ਕੈਨੇਡਾ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਸੈਂਕੜੇ ਪੰਜਾਬੀਆਂ ਦੇ ਲਈ ਇੱਕ ਵੱਡੀ ਨਿਰਾਸ਼ਾ ਵਾਲੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਰਿਫਿਊਜੀ ਬੋਰਡ ਨੇ ਉਹਨਾਂ ਦੇ ਅਸਾਇਲਮ ਕਲੇਮ ਰੱਦ ਕਰ ਦਿੱਤੇ ਨੇ ਅਤੇ ਹੁਣ ਇਹਨਾਂ ਨੂੰ ਜਲਦੀ ਹੀ ਡਿਪੋਰਟ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕੈਨੇਡੀਅਨ ਅਦਾਲਤਾਂ ਦੇ ਵਿੱਚ ਦਾਇਰ ਕੀਤੀਆਂ ਗਈਆਂ ਅਪੀਲਾਂ ਵੀ ਹੁਣ ਕੋਈ ਖਾਸ ਰਾਹਤ ਨਹੀਂ ਦੇ ਰਹੀਆਂ। ਅੰਕੜੇ ਦਰਸਾਉਂਦੇ ਨੇ ਕਿ ਮੌਜੂਦਾ ਸਾਲ ਦੇ ਦੌਰਾਨ ਆਏ ਹੋਏ ਚੌਂਤੀ ਫੈਸਲਿਆਂ ਦੇ ਵਿੱਚੋਂ ਤੀਹ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਰਹੇ। ਇਹ ਹਾਲਾਤ ਇਮੀਗ੍ਰੇਸ਼ਨ ਨੀਤੀਆਂ ਦੇ ਸਖਤ ਹੋਣ ਵੱਲ ਇਸ਼ਾਰਾ ਕਰਦੇ ਨੇ। ਇਸ ਸਾਲ ਇਮੀਗ੍ਰੇਸ਼ਨ ਅਤੇ ਰਿਫਿਊਜੀ ਬੋਰਡ ਦੇ ਵੱਲੋਂ ਭਾਰਤੀ ਨਾਗਰਿਕਾਂ ਨਾਲ ਜੁੜੇ ਲਗਭਗ ਦਸ ਹਜ਼ਾਰ ਅਸਾਇਲਮ ਕੇਸਾਂ ਉੱਤੇ ਵਿਚਾਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਇੱਕ ਹਜ਼ਾਰ ਪੱਚੀ ਕਲੇਮਜ਼ ਮਨਜ਼ੂਰ ਹੋਏ ਨੇ, ਜਦਕਿ ਇੱਕ ਹਜ਼ਾਰ ਸਤਾਈ ਸਿੱਧੇ ਤੌਰ ਉੱਤੇ ਰੱਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਚਾਰ ਸੌ ਤਰਿਆਨਵੇਂ ਲੋਕਾਂ ਨੇ ਆਪਣੇ ਦਾਅਵੇ ਖੁਦ ਹੀ ਵਾਪਸ ਲੈ ਲਏ ਨੇ, ਪਰ ਸਭ ਤੋਂ ਵੱਡੀ ਗਿਣਤੀ ਉਹਨਾਂ ਦੋ ਹਜ਼ਾਰ ਅੱਠ ਸੌ ਸਤਵੰਜਾ ਭਾਰਤੀਆਂ ਦੀ ਹੈ ਜਿਨ੍ਹਾਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਹ ਅੰਕੜੇ ਸਪਸ਼ਟ ਕਰਦੇ ਨੇ ਕਿ ਕੈਨੇਡਾ ਹੁਣ ਅਸਾਇਲਮ ਕਲੇਮਾਂ ਦੇ ਮਾਮਲੇ ਦੇ ਵਿੱਚ ਕਾਫੀ ਸਖਤ ਰਵੱਈਆ ਅਪਣਾ ਰਿਹਾ ਹੈ। ਪੰਜਾਬੀ ਕਮਿਊਨਿਟੀ ਵਿੱਚ ਇਸ ਖਬਰ ਤੋਂ ਬਾਅਦ ਵੱਡੀ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਕਈ ਲੋਕਾਂ ਨੇ ਇੱਥੇ ਪੱਕਾ ਹੋਣ ਦੀਆਂ ਉਮੀਦਾਂ ਨਾਲ ਹੀ ਆਪਣੇ ਕਰਜ਼ੇ ਚੁਕਾਏ ਸਨ, ਪਰ ਹੁਣ ਉਹਨਾਂ ਸੁਪਨਿਆਂ ਉੱਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਨੇਡਾ ਦੇ ਵਿੱਚ ਪੱਕਾ ਹੋਣ ਦੀ ਖੁਆਇਸ਼ ਰੱਖਣ ਵਾਲੇ ਪੰਜਾਬੀਆਂ ਲਈ ਇਹ ਇੱਕ ਵੱਡਾ ਸਵਾਲ ਬਣ ਚੁੱਕਿਆ ਹੈ ਕਿ ਕੀ ਉਹਨਾਂ ਦੇ ਸੁਪਨੇ ਹੁਣ ਹਕੀਕਤ ਬਣਨਗੇ ਜਾਂ ਫਿਰ ਨਹੀਂ। ਕੈਨੇਡਾ ਦੇ ਵਿੱਚ ਸੈਟਲ ਹੋਣ ਦਾ ਸੁਪਨਾ ਦੇਖ ਰਹੇ ਸੈਂਕੜੇ ਪੰਜਾਬੀਆਂ ਦੇ ਲਈ ਇੱਕ ਵੱਡੀ ਨਿਰਾਸ਼ਾ ਵਾਲੀ ਖਬਰ ਸਾਹਮਣੇ ਆਈ ਹੈ। ਕੈਨੇਡੀਅਨ ਰਿਫਿਊਜੀ ਬੋਰਡ ਨੇ ਉਹਨਾਂ ਦੇ ਅਸਾਇਲਮ ਕਲੇਮ ਰੱਦ ਕਰ ਦਿੱਤੇ ਨੇ ਅਤੇ ਹੁਣ ਇਹਨਾਂ ਨੂੰ ਜਲਦੀ ਹੀ ਡਿਪੋਰਟ ਕਰਨ ਦੀ ਤਿਆਰੀ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਕੈਨੇਡੀਅਨ ਅਦਾਲਤਾਂ ਦੇ ਵਿੱਚ ਦਾਇਰ ਕੀਤੀਆਂ ਗਈਆਂ ਅਪੀਲਾਂ ਵੀ ਹੁਣ ਕੋਈ ਖਾਸ ਰਾਹਤ ਨਹੀਂ ਦੇ ਰਹੀਆਂ। ਅੰਕੜੇ ਦਰਸਾਉਂਦੇ ਨੇ ਕਿ ਮੌਜੂਦਾ ਸਾਲ ਦੇ ਦੌਰਾਨ ਆਏ ਹੋਏ ਚੌਂਤੀ ਫੈਸਲਿਆਂ ਦੇ ਵਿੱਚੋਂ ਤੀਹ ਪੰਜਾਬੀਆਂ ਦੇ ਹੱਕ ਦੇ ਵਿੱਚ ਨਹੀਂ ਰਹੇ। ਇਹ ਹਾਲਾਤ ਇਮੀਗ੍ਰੇਸ਼ਨ ਨੀਤੀਆਂ ਦੇ ਸਖਤ ਹੋਣ ਵੱਲ ਇਸ਼ਾਰਾ ਕਰਦੇ ਨੇ। ਇਸ ਸਾਲ ਇਮੀਗ੍ਰੇਸ਼ਨ ਅਤੇ ਰਿਫਿਊਜੀ ਬੋਰਡ ਦੇ ਵੱਲੋਂ ਭਾਰਤੀ ਨਾਗਰਿਕਾਂ ਨਾਲ ਜੁੜੇ ਲਗਭਗ ਦਸ ਹਜ਼ਾਰ ਅਸਾਇਲਮ ਕੇਸਾਂ ਉੱਤੇ ਵਿਚਾਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਇੱਕ ਹਜ਼ਾਰ ਪੱਚੀ ਕਲੇਮਜ਼ ਮਨਜ਼ੂਰ ਹੋਏ ਨੇ, ਜਦਕਿ ਇੱਕ ਹਜ਼ਾਰ ਸਤਾਈ ਸਿੱਧੇ ਤੌਰ ਉੱਤੇ ਰੱਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਚਾਰ ਸੌ ਤਰਿਆਨਵੇਂ ਲੋਕਾਂ ਨੇ ਆਪਣੇ ਦਾਅਵੇ ਖੁਦ ਹੀ ਵਾਪਸ ਲੈ ਲਏ ਨੇ, ਪਰ ਸਭ ਤੋਂ ਵੱਡੀ ਗਿਣਤੀ ਉਹਨਾਂ ਦੋ ਹਜ਼ਾਰ ਅੱਠ ਸੌ ਸਤਵੰਜਾ ਭਾਰਤੀਆਂ ਦੀ ਹੈ ਜਿਨ੍ਹਾਂ ਨੂੰ ਡਿਪੋਰਟ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਇਹ ਅੰਕੜੇ ਸਪਸ਼ਟ ਕਰਦੇ ਨੇ ਕਿ ਕੈਨੇਡਾ ਹੁਣ ਅਸਾਇਲਮ ਕਲੇਮਾਂ ਦੇ ਮਾਮਲੇ ਦੇ ਵਿੱਚ ਕਾਫੀ ਸਖਤ ਰਵੱਈਆ ਅਪਣਾ ਰਿਹਾ ਹੈ। ਪੰਜਾਬੀ ਕਮਿਊਨਿਟੀ ਵਿੱਚ ਇਸ ਖਬਰ ਤੋਂ ਬਾਅਦ ਵੱਡੀ ਚਿੰਤਾ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਕਈ ਲੋਕਾਂ ਨੇ ਇੱਥੇ ਪੱਕਾ ਹੋਣ ਦੀਆਂ ਉਮੀਦਾਂ ਨਾਲ ਹੀ ਆਪਣੇ ਕਰਜ਼ੇ ਚੁਕਾਏ ਸਨ, ਪਰ ਹੁਣ ਉਹਨਾਂ ਸੁਪਨਿਆਂ ਉੱਤੇ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ। ਕੈਨੇਡਾ ਦੇ ਵਿੱਚ ਪੱਕਾ ਹੋਣ ਦੀ ਖੁਆਇਸ਼ ਰੱਖਣ ਵਾਲੇ ਪੰਜਾਬੀਆਂ ਲਈ ਇਹ ਇੱਕ ਵੱਡਾ ਸਵਾਲ ਬਣ ਚੁੱਕਿਆ ਹੈ ਕਿ ਕੀ ਉਹਨਾਂ ਦੇ ਸੁਪਨੇ ਹੁਣ ਹਕੀਕਤ ਬਣਨਗੇ ਜਾਂ ਫਿਰ ਨਹੀਂ।